ਦੋਸਤੋ, ਮੈਂ ਭੁਪਿੰਦਰ ਸਿੰਘ ਬੁੱਟਰ, Noble Property advisor ਰਾਏਕੋਟ। ਤੁਹਾਡੇ ਲਈ ਆਪਾਂ ਰਾਏਕੋਟ ਦੇ ਸੰਤੋਖ ਨਗਰ ਦੇ ਵਿੱਚ ਪਲਾਟ ਲੈ ਕੇ ਆਏ ਹਾਂ ਜੀ। ਬਾਰਾਂ ਵਿਸਵੇ ਦਾ ਪਲਾਟ ਆ, ਬਵੰਜਾ ਫੁੱਟ ਫਰੰਟ ਆ ਜੀ, ਤਕਰੀਬਨ ਇੱਕ ਸੌ ਪੰਜ ਫੁੱਟ ਬੈਕ ਆ। ਬਾਰਾਂ ਵਿਸਵੇ ਦਾ ਪਲਾਟ ਆ ਜੀ, ਸੀਵਰੇਜ ਪਿਆ ਹੋਇਆ, ਮੇਨ ਰਸਤੇ ਦੇ ਉੱਪਰ ਆ। ਬਹੁਤ ਸੋਹਣਾ ਪਲਾਟ ਆ। ਚੜ੍ਹਦੀ ਵਾਲੇ ਪਾਸੇ ਨੂੰ ਪਲਾਟ ਦਾ ਮੂੰਹ ਆ ਜੀ। ਬਵੰਜਾ ਫੁੱਟ ਫਰੰਟ ਆ, ਤਕਰੀਬਨ ਇੱਕ ਸੌ ਪੰਜ ਫੁੱਟ ਇਹਦੀ ਬੈਕ ਆ। ਕਿਸੇ ਵੀ ਮੇਰੇ ਵੀਰ ਨੇ ਇਹ ਪਲਾਟ ਖਰੀਦਣਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਣਾ ਹੈਗਾ ਜੀ ਅਠਾਸੀ ਸੱਤ ਸੌ ਤੇਈ ਬਵੰਜਾ ਜ਼ੀਰੋ ਜ਼ੀਰੋ ਇੱਕ। ਬੜਿੰਗ ਕੰਪਲੈਕਸ ਦੇ ਵਿੱਚ ਆਪਣਾ ਆਫਿਸ ਆ ਜੀ। ਬਿਲਕੁਲ ਚੌਰਸ ਪਲਾਟ ਆ ਜੀ। ਕਿਸੇ ਨੇ ਵੀ ਲੈਣਾ, ਇਨਵੈਸਟਮੈਂਟ ਕਰਨੀ ਜਾਂ ਕਿਸੇ ਨੇ ਮਕਾਨ ਬਣਾਉਣ ਦੇ ਲਈ ਲੈਣਾ, ਤਾਂ ਬਹੁਤ ਸੋਹਣੀ ਜਗ੍ਹਾ ਇਹ। ਬਾਕੀ ਇਹ ਮੇਨ ਜਿਹੜਾ ਸੰਤੋਖ ਨਗਰ ਵਾਲਾ ਰਾਹ ਗਾ, ਸੜਕ ਆ ਪੱਚੀ ਫੁੱਟ ਤੀਹ ਫੁੱਟ ਚੌੜੀ ਸੜਕ ਤੋਂ ਇਹ ਬਿਲਕੁਲ ਨਾਲ ਹੀ ਆ। ਮੈਂ ਤੁਹਾਨੂੰ ਰਸਤਾ ਵੀ ਦਿਖਾ ਦਿੰਦਾ। ਕਿਸੇ ਵੀ ਮੇਰੇ ਵੀਰ ਨੇ ਲੈਣਾ, ਤੁਸੀਂ ਸੰਪਰਕ ਕਰ ਸਕਦੇ ਹੋ। ਰੇਟ ਵੀ ਇਹਦਾ ਬਿਲਕੁਲ ਵਾਜਬ ਆ ਜੀ। ਸੱਤ ਲੱਖ ਸੱਠ ਹਜ਼ਾਰ ਰੁਪਈਏ ਨੂੰ ਵਿਸਵਾ ਇਹਦਾ ਰੇਟ ਆ ਜੀ। ਸੱਤ ਲੱਖ ਸੱਠ ਹਜ਼ਾਰ ਰੁਪਈਆ ਵਿਸਵੇ ਦਾ ਰੇਟ ਆ ਜੀ। ਬਾਰਾਂ ਵਿਸਵੇ ਦਾ ਪਲਾਟ ਆ ਜੀ ਇਹ। ਕਿਸੇ ਵੀ ਮੇਰੇ ਵੀਰ ਨੇ ਪ੍ਰਾਪਰਟੀ ਖਰੀਦਣੀ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਹੋਰ ਕਿਸੇ ਮੇਰੇ ਵੀਰ ਨੇ ਪ੍ਰਾਪਰਟੀ ਖਰੀਦਣੀ ਆ ਜਾਂ ਵੇਚਣੀ ਆ, ਕਮਰਸ਼ੀਅਲ, ਐਗਰੀਕਲਚਰ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।